ਆ ਪਿੱਛੇ ਜੀ ਬੀਬੀ ਆਈ ਇੱਕ, ਹੁਣ ਪਿਛਲੇ ਐਤਵਾਰ ਪੰਦਰਾਂ ਦਿਨ ਪਹਿਲਾਂ ਆਈ, ਆ ਕੇ ਕਹਿੰਦੀ ਇਹਨੇ ਅਰਦਾਸ ਕਰੀ ਵੀ ਮਹਾਰਾਜ ਮੇਰੀਆਂ ਅੱਖਾਂ ਤੋਂ ਨਜ਼ਰ ਨਹੀਂ ਆਉਂਦਾ, ਮੈਨੂੰ ਸ਼ੂਗਰ ਹੈ, ਕਿਰਪਾ ਕਰੋ।
ਜੀ। ਹਾਂਜੀ।
ਇੱਕ ਮੁੰਡਾ ਨੌ ਸਾਲ ਦਾ, ਇੱਕ ਗਿਆਰਾਂ ਸਾਲ ਦਾ ਹੈ।
ਜੀ।
ਅਗਲੇ ਐਤਵਾਰ ਆ ਕੇ ਕਹਿੰਦੀ ਮੇਰੀਆਂ ਅੱਖਾਂ ਠੀਕ ਹੋ ਗਈਆਂ।
ਇਹ ਹੁਣ ਦੀ ਗੱਲ ਹੈ ਜੀ।
ਹਾਂ, ਕਹਿੰਦੀ ਮੈਂ ਅਖੰਡ ਪਾਠ ਸਾਹਿਬ ਸੁੱਖਿਆ ਸੀਗਾ, ਮੇਰੇ ਕੋਲ ਪੈਸੇ ਨਹੀਂ ਹੈ, ਮੈਨੂੰ ਲੱਗੀ ਕਹਿਣ।
ਜੀ।
ਮੈਂ ਕਿਹਾ ਭਾਈ ਪੈਸੇ ਨਹੀਂ ਹੈ, ਕੋਈ ਨਹੀਂ, ਜਿੰਨੇ ਕੁ ਹੋਏ ਉਨੇ ਕਰਦੀ, ਬਾਕੀ ਕਰ ਲਾਂਗੇ।
ਜੀ।
ਆ ਹੁਣ ਦੀ ਗੱਲ ਹੈ, ਪਿਛਲੇ ਐਤਵਾਰ ਦੀ ਗੱਲ ਹੈ।
ਵਾਹਿਗੁਰੂ ਵਾਹਿਗੁਰੂ।
ਖਰੜ ਤੋਂ ਆਉਂਦੀ ਹੈ ਬੀਬਾ, ਦੋ ਮੁੰਡੇ ਸੀਗੇ ਨਾਲ ਉਹਦੇ।
ਬਾਬਾ ਜੀ ਅੱਜ ਵੀ ਉਵੇਂ ਹੀ ਵਰਤ ਰਹੇ ਜੀ, ਅੱਜ ਵੀ ਉਵੇਂ ਹੀ ਵਰਤ ਰਹੇ ਨੇ
ਅਰਦਾਸ ਤੇ ਮਹਾਰਾਜ ਨੇ ਕਿਰਪਾ ਕਰ, ਉਵੇਂ ਹੀ ਵਰਤ ਰਹੇ ਆ, ਉਵੇਂ ਹੀ ਕਿਰਪਾ ਕਰ ਰਹੇ ਆ ਦਾਤਾ, ਉਵੇਂ ਹੀ ਰਹਿਮਤਾਂ ਵਰਤਾ ਰਹੇ।
ਜੀ। ਵਾਹਿਗੁਰੂ।
ਉਹ ਸੁਣ ਲਓ ਮੇਰੇ ਮੀਤਾ ਮਹਿਮਾ ਸੰਤਾਂ ਦੀ, ਸੁਣ ਲਓ ਮੇਰੇ ਮੀਤਾ ਮਹਿਮਾ ਸੰਤਾਂ ਦੀ।